ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਜੈਪੁਰ ਲੈ ਚੱਲਦਾ ਜੀ। ਜੈਪੁਰ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਰਾਜਸਥਾਨ ਆਦਿਵਾਸੀ ਬਹੁਲ ਬਾਂਸਵਾੜਾ ਜਿਹੜਾ ਸ਼ਹਿਰ ਹੈ ਜੀ, ਇਹਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਇੱਦਾਂ ਦੀ ਘਟਨਾ ਘਟੀ ਹੈ ਜਿਹਨੂੰ ਸੁਣ ਕੇ ਤੁਸੀਂ ਵੀ ਬੜੇ ਹੈਰਾਨ ਹੋਵੋਗੇ, ਕਿਉਂਕਿ Aaj News Wala ਤੇ ਖਬਰਾਂ ਜ਼ਿਆਦਾ ਹੈਰਾਨੀ ਭਰੀਆਂ ਹੀ ਹੁੰਦੀਆਂ। ਸੋ ਇਹ ਹੈਰਾਨੀ ਭਰੀ ਖਬਰ ਆ ਜੀ, ਉੱਥੇ ਇੱਕ ਨਵਜਾਤ ਬੱਚੇ ਦੀਆਂ ਉਂਗਲੀਆਂ ਨੂੰ ਚੂਹਿਆਂ ਨੇ ਕੁਤਰ ਦਿੱਤਾ। ਇਹ ਘਟਨਾ ਸਾਹਮਣੇ ਆਈ ਹੈ। ਘਟਨਾ ਦਾ ਵਿਰੋਧ ਕਰਦੇ ਨਵਜਾਤ ਦੇ ਜਿਹੜੇ ਰਿਸ਼ਤੇਦਾਰਾਂ ਨੇ ਸੋਮਵਾਰ ਨੂੰ ਹਸਪੀਟਲ ਦੇ ਵਿੱਚ ਹੰਗਾਮਾ ਕੀਤਾ। ਹੰਗਾਮਾ ਦੇ ਵਿੱਚ ਉਹਨਾਂ ਨੇ ਦੋਸ਼ੀ ਕਰਮਚਾਰੀ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਰਿਸ਼ਤੇਦਾਰਾਂ ਦੇ ਹੰਗਾਮੇ ਤੋਂ ਬਾਅਦ ਲਗਭਗ ਦੋ ਘੰਟੇ ਤੋਂ ਬਾਅਦ ਹਸਪਤਾਲ ਦੇ ਸਟਾਫ ਨੇ ਜਿਹੜਾ ਕਿ ਨਵਜਾਤ ਬੱਚੇ ਦਾ ਜਿਹੜਾ ਇਲਾਜ ਕੀਤਾ। ਪੀਐਮਓ ਜਿਹੜਾ ਵਿੱਕੀ ਜੈਨ, ਉਹਨੇ ਦੱਸਿਆ ਕਿ ਮਹਾਤਮਾ ਗਾਂਧੀ ਹਸਪਤਾਲ ਵਿੱਚ ਕੱਲ ਬੀਤੀ ਸ਼ਾਮੀ ਇੱਕ ਬੱਚੇ ਦੀਆਂ ਜਿਹੜੀ ਕਿ ਉਂਗਲੀਆਂ ਚੂਹੇ ਕੁਤਰ ਗਏ ਸੀ, ਜਿਸ ਦੌਰਾਨ ਇੱਥੇ ਇੱਕ ਵੱਡਾ ਹੰਗਾਮਾ ਹੋਇਆ ਤੇ ਹੰਗਾਮਾ ਇਸ ਕਰਕੇ ਵੀ ਹੋਇਆ, ਉਹਨਾਂ ਨੇ ਕਿਹਾ ਕਿ ਨਵਜਾਤ ਦੀ ਮਾਂ ਉਹਦੇ ਕੋਲ ਬੇਸ਼ੱਕ ਮੌਜੂਦ ਸੀ, ਉਹਦੀਆਂ ਉਂਗਲੀਆਂ 'ਚੋਂ ਖੂਨ ਨਿਕਲਿਆ ਦੇਖ ਕੇ ਉਹਨੇ ਰੌਲਾ ਪਾਣਾ ਸ਼ੁਰੂ ਕਰਤਾ, ਜਿਸ ਤੋਂ ਬਾਅਦ ਇਹ ਸਾਰੀ ਗੱਲ ਨਿਕਲ ਕੇ ਬਾਹਰ ਆਈ। ਤੇ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਵੀ ਹਸਪਤਾਲ ਦੇ ਕਰਮਚਾਰੀਆਂ ਨੇ ਬੱਚੇ ਦਾ ਇਲਾਜ ਵੀ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਜਾਂਚ ਦੇ ਲਈ ਵਿਸ਼ੇਸ਼ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ ਤੇ ਜਿਹੜੇ ਦੋਸ਼ੀ ਕਰਮਚਾਰੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਊਗੀ। ਤੇ ਉਹਨੇ ਦੱਸਿਆ ਕਿ ਆਦਿਵਾਸੀ ਪਰੰਪਰਾ ਦੇ ਮੁਤਾਬਕ ਡਿਲੀਵਰੀ ਦੌਰਾਨ ਜਿਹੜੇ ਔਰਤ ਨੂੰ ਮਿਲਣ ਵਾਲੇ ਲੋਕ ਆਉਂਦੇ, ਉਹਦੇ ਨਾਲ ਖਾਣ ਪੀਣ ਦਾ ਸਮਾਨ ਬੜਾ ਲੈ ਕੇ ਆਉਂਦੇ ਆ। ਸੋ ਖੁੱਲੇ ਵਿੱਚ ਰਹਿਣ ਕਰਕੇ ਉੱਥੇ ਚੂਹੇ ਆ ਜਾਂਦੇ ਆ ਤੇ ਇੱਥੇ ਹਸਪਤਾਲ ਦੇ ਵਿੱਚ ਇੱਕ ਵੱਡੀ ਤਾਦਾਦ ਦੇ ਵਿੱਚ ਉਹ ਇਕੱਠੇ ਹੋ ਚੁੱਕੇ ਆ ਤੇ ਚੂਹਿਆਂ ਦਾ ਆਤੰਕ ਇਸ ਹਸਪਤਾਲ ਦੇ ਵਿੱਚ ਹੈ। ਤੇ ਉਹਨਾਂ ਕੇ ਹਸਪੀਟਲ ਦੇ ਵਿੱਚ ਇਹ ਪਰਿਸਰ ਵਿੱਚ ਆਰਾਮ ਨਾਲ ਘੁੰਮਦੇ ਆ। ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਪ੍ਰਸਤਾਵ ਹੈ ਜਿਹੜਾ ਕਿ ਮੈਡੀਕਲ ਟੀਮ ਤੇ ਇੱਕ ਪ੍ਰਸਤਾਵ ਮੈਡੀਕਲ ਡਿਪਾਰਟਮੈਂਟ ਕੋਲ ਭੇਜ ਦਿੱਤਾ ਗਿਆ ਕਿ ਇਹਨਾਂ ਚੂਹਿਆਂ ਦਾ ਕੋਈ ਹੱਲ ਕਰੋ। ਸੋਹਣੇ ਚੂਹਿਆਂ ਦਾ ਹੱਲ ਕਦੋਂ ਹੋਊਗਾ ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਇਹ ਜ਼ਰੂਰ ਹੈ ਕਿ ਇਸ ਬੱਚੇ ਦੀ ਜਾਨ ਨੂੰ ਬਖਸ਼ ਦਿੱਤਾ। ਜੇਕਰ ਉਸ ਬੱਚੇ ਦੀ ਮਾਂ ਉਹ ਉਸ ਦੇ ਕੋਲ ਨਾ ਹੁੰਦੀ ਤਾਂ ਸ਼ਾਇਦ ਉਸ ਬੱਚੇ ਵਾਸਤੇ ਵੱਡੀ ਮੁਸ਼ਕਲ ਖੜੀ ਹੋ ਜਾਣੀ ਸੀ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੇ, ਸੁਣਨੇ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।